तक आप इन डेफेमेशन केस कर देंगे सर?
ਬਸ ਮੈਂ ਆਪਣੀ ਪਾਰਟੀ ਤੋਂ ਪਰਮਿਸ਼ਨ ਮੰਗੀ, ਆ ਜਾਵੇ ਤਾਂ ਮੈਂ ਵਕੀਲ ਸਾਹਿਬ ਨੂੰ ਕਹਿ ਦੇਣਾ।
ਚੰਨੀ ਸਾਹਿਬ, ਤੁਹਾਡੇ ਕੁਝ ਸਾਥੀ ਡਿਮਾਂਡ ਕਰ ਰਹੇ ਨੇ, ਕਹਿੰਦੇ charanjit channi ਨੂੰ ਮੁੱਖ ਮੰਤਰੀ ਚਿਹਰਾ ਐਲਾਨ ਕੀਤਾ ਜਾਏ। ਬ੍ਰਹਮ ਮਹਿੰਦਰਾ ਨੇ ਹਾਈਕਮਾਨ ਨੂੰ ਓਪਨ ਚਿੱਠੀ ਲਿਖਤੀ, ਹੋਰ ਵੀ ਬਹੁਤ ਸਾਰੇ ਕੁਲੀਗ ਨੇ।
ਓਏ ਯਾਰ ਰਹਿਣ ਦੇ, ਤਿੰਨ ਮਹੀਨੇ ਬਣ ਕੇ ਹੀ ਬਹੁਤ ਕੁਝ ਪਾ ਲਿਆ ਯਾਰ, ਨੁਕਸਾਨ ਇੰਨਾ ਕਰ ਰਹੇ ਮੇਰਾ, ਮੈਨੂੰ ਮਰਵਾਉਣਾ ਹੁਣ ਤੁਸੀਂ ਇਹਨਾਂ ਲੋਕਾਂ ਤੇ, ਹੱਦ ਹੋ ਗਈ ਯਾਰ।
ਚੰਨੀ ਸਾਹਿਬ, ਜਿਹੜੇ ਸਰਵੇ ਹੋ ਰਹੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ? ਪੈਂਤੀ ਤੋਂ ਚਾਲੀ ਸੀਟਾਂ ਕਾਂਗਰਸ ਦੀਆਂ ਔਰ ਆਮ ਆਦਮੀ ਪਾਰਟੀ ਦੀਆਂ ਦੱਸੀਆਂ ਜਾ ਰਹੀਆਂ।
ਇਹ ਦੇਖੋ, ਪਹਿਲਾਂ ਅਜੇ ਤਾਂ ਐਤਕੀ ਤਾਂ ਪੈਂਤੀ ਚਾਲੀ ਉਹ ਦੇ ਰਹੇ ਆਮ ਆਦਮੀ ਨੂੰ, ਪਿਛਲੀ ਵਾਰੀ ਸੌ ਦੇ ਰਹੇ ਸੀ, ਉਹ ਵੀ ਤਾਂ ਇਹਨਾਂ ਦਾ ਹੀ ਸਰਵੇ ਸੀ, ਸੀ ਸਰਵੇ। ਪਿਛਲੀ ਵਾਰੀ ਸਾਰੇ ਪਿੰਡਾਂ ਵਿੱਚ ਬੋਰਡ ਚਿਪਕਾ ਤੇ ਸੌ ਸੀਟਾਂ ਆ ਰਹੀਆਂ ਆਮ ਆਦਮੀ ਨੂੰ, ਕਿਹੜਾ ਝਾੜ ਆਇਆ? ਫਸਲ ਬਥੇਰੀ, ਕੁਛ ਨਹੀਂ ਆਉਣਾ ਇਹਨਾਂ ਪਾਸ।
ਸਰ, ਇੱਕ ਅਮਰ ਜੋਤੀ ਬੁਝਾਈ ਜਾ ਰਹੀ ਆ।
ਚੰਨੀ ਸਾਹਿਬ, ਤੁਹਾਡੇ ਚਾਰ ਮੰਤਰੀਆਂ ਨੇ ਅਹ,
ਅੱਜ ਇੰਡੀਆ ਗੇਟ ਤੇ ਅਮਰ ਜੋਤੀ ਜਲਾਈ ਜਾਂਦੀ ਸੀ, ਉਸ ਨੂੰ ਬੰਦ ਕਰਕੇ ਅੱਜ ਦੂਸਰੀ ਜਗ੍ਹਾ ਤੇ ਸ਼ਿਫਟ ਕੀਤਾ ਜਾ ਰਿਹਾ। ਰਾਹੁਲ ਗਾਂਧੀ ਕਹਿ ਰਹੇ ਆ ਕਿ ਦੇਸ਼ ਭਗਤੀ ਦੇ ਨਾਂ ਤੇ ਦੇਸ਼ ਦੇ ਲੋਕਾਂ ਨਾਲ ਹੀ ਧਰੋਹ ਰਿਹਾ।
ਉਹ ਯਾਰ ਕਿਆ ਕਰੀਏ ਹੁਣ ਇਹਨਾਂ ਦਾ, ਜਿਹੜੀ ਨੈਸ਼ਨਲ ਗੱਲ ਹੈ ਉਹ ਨੈਸ਼ਨਲ ਦਾ ਜਵਾਬ ਦੇਣਗੇ।
ਚੰਨੀ ਸਾਹਿਬ, ਚਾਰ ਮੰਤਰੀਆਂ ਨੇ ਤੁਹਾਡਾ ਨਾਮ ਲਿਆ, ਤੁਸੀਂ ਕਿਹਦਾ ਨਾਮ ਰეკਮੈਂਡ ਕਰਦੇ ਹੋ? ਤੁਹਾਡੇ ਹਿਸਾਬ ਨਾਲ ਕੌਣ ਹੋਣਾ ਚਾਹੀਦਾ ਮੁੱਖ ਮੰਤਰੀ?
ਮੈਂ ਤਾਂ ਕਹਿੰਦਾ ਪੰਜਾਬ ਦੇ ਲੋਕ ਜਿਹਨੂੰ ਚਾਹਣ ਉਹਨੂੰ ਬਣਾਉਣ। ਗੋਆ ਦੇ ਵਿੱਚ ਇਹਦੇ ਸਭ ਜਗ੍ਹਾ ਉਹ ਲੱਗੇ ਹੋਏ ਆ ਬੈਨਰ, ਐਤਕੀ ਵਾਰ ਕੇਜਰੀਵਾਲ।
ਉੱਤਰਾਖੰਡ,
ਕਿੱਥੇ ਤੇ ਆ ਰਹੇ? ਉੱਤਰਾਖੰਡ 'ਚ ਲੱਗੇ ਵੇ, ਕਿੱਥੇ ਤੇ ਆ ਰਹੇ ਪੈਸੇ?
ਉੱਤਰ ਪ੍ਰਦੇਸ਼।
ਮੈਂ ਤਾਂ ਆਪਣੇ ਘਰ ਦੇ ਮੂਹਰੇ ਨਹੀਂ ਲਾ ਸਕਿਆ। ਇਹ ਕੋਈ ਨਵੀਂ ਗੱਲ ਨਹੀਂ, ਨਹੀਂ ਅੱਜ ਦਿਖਾਉਣ ਵਾਸਤੇ ਨਹੀਂ ਹੈ, ਇਹ ਮੇਰਾ ਦਫ਼ਤਰ ਹੈ, ਅਜੇ ਤੱਕ ਹੋਰਡਿੰਗ ਨਹੀਂ ਲੱਗਿਆ ਬਾਹਰ। ਲੇਕਿਨ ਇਹ ਲੋਕ ਮੈਨੂੰ ਇਹ ਬਦਨਾਮ ਕਰ ਰਹੇ ਯਾਰ, ਜਿਹਦੇ ਪਾ ਆਪਣੇ ਇਲੈਕਸ਼ਨ ਲੜਨ ਵਾਸਤੇ ਪੈਸੇ ਨਹੀਂ ਹੈ। ਪੰਜਾਬ ਦਾ ਮੈਂ ਇਲੈਕਸ਼ਨ ਕਿੱਥੇ ਤੇ ਲੜਨਾ ਹੈ? ਮੈਨੂੰ ਕੋਈ ਕੈਂਡੀਡੇਟ ਡਿਕਲੇਅਰ ਕਰਤਾ ਪਾਰਟੀ ਨੇ। ਲੇਕਿਨ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕੇਜਰੀਵਾਲ ਜੀ ਫੇਅਰ ਇਲੈਕਸ਼ਨ ਲੜੋ, ਝੂਠ ਪਰ ਇਲੈਕਸ਼ਨ ਨਾ ਖੜਾਓ। ਤੁਸੀਂ ਕਹਿਦਾ ਜੀ ਇੱਕੀ ਲੱਖ ਉਣਾਹਠ ਹਜ਼ਾਰ ਸਾਡੇ ਕੋਲ ਕਾਲਾਂ ਰੋ ਆ ਗਈਆਂ, ਮੈਨੂੰ ਦਿਖਾ ਦਿਓ ਜਰਾ ਹਿਸਾਬ ਕਿਤਾਬ ਕਿੱਥੇ। ਅੱਜ ਗਾਂਧੀ ਜੀ ਦਾ ਇੱਕ ਟਵੀਟ ਆਇਆ ਕਿ ਸੱਤ ਹਜ਼ਾਰ ਆਈਆਂ, ਉਹਨੇ ਕੋਈ ਆਰ ਟੀ ਆਈ ਰਾਹੀਂ ਕਢਾ ਲਿਆ।
ਧਰਮਵੀਰ ਗਾਂਧੀ ਜੀ ਦਾ।
ਯਾਰ ਕਿੰਨਾ ਕੁ ਝੂਠ ਬੋਲ ਕੇ ਲੋਕਾਂ ਨੂੰ ਬੇਵਕੂਫ ਬਣਾਓਗੇ? ਤੁਸੀਂ ਕਹਿੰਦੇ ਹੋ ਕੋਈ ਬੰਦਾ ਸ਼ਰਾਬ ਛੱਡ ਕੇ ਭਗਤ ਸਿੰਘ ਬਣ ਜਾਏਗਾ, ਦੱਸੋ ਕਿਸ ਤਰ੍ਹਾਂ ਬਣ ਜਾਏਗਾ? ਕਹਿੰਦੇ ਜੀ ਪੰਜਾਬ ਵਾਸਤੇ ਕੁਰਬਾਨੀ ਕਰਤੀ, ਇੱਕ ਬੰਦਾ ਸ਼ਰਾਬ ਛੱਡ ਰਿਹਾ। ਕਿੱਥੇ ਛੱਡਤੀ ਫਿਰ ਉਹਨੇ ਸ਼ਰਾਬ? ਮਾਂ ਦੀ ਸਹੁੰ ਖਾ ਕੇ ਤਾਂ ਤੁਸੀਂ ਸ਼ਰਾਬ ਨਹੀਂ ਛੱਡਦੇ। ਆਮ ਬੰਦਿਆਂ 'ਚ ਤੁਸੀਂ ਕਿਸ ਤਰ੍ਹਾਂ ਜੀਓਗੇ? ਕਿਸ ਤਰ੍ਹਾਂ ਪੰਜਾਬ ਚਲਾਓਗੇ? ਕਿਆ ਸਟੇਟ ਚਲਾਉਣਾ ਔਰ ਸਰਕਾਰ ਚਲਾਉਣੀ ਬਰਾਬਰ ਹੋ ਗਏ? ਮੈਂ ਮੈਂ ਫੇਰ ਬੇਨਤੀ ਕਰਨਾ ਚਾਹੁੰਦਾ ਕਿ ਯਾਰੋ ਮੇਰੇ ਘਰ ਤਾਂ ਕੁਛ ਨਹੀਂ ਹੈ, ਨਾ ਮੇਰੇ ਘਰ 'ਤੇ ਕੁਛ ਮਿਲਿਆ, ਨਾ ਮੇਰੇ ਘਰ ਕੋਈ ਗੱਲ ਹੋਈ ਹੈ।
सर, कब तक डेफेमेशन?
ਮੈਨੂੰ ਮੇਰੇ ਜੇ ਹੁਣ ਕਿਸੇ ਦਾ ਮੁੰਡਾ ਨਸ਼ਾ ਕਰਨ ਲੱਗ ਜਾਵੇ ਤਾਂ ਬਾਪ ਨੂੰ ਸਜ਼ਾ ਦੇ ਦੇਣੀ ਹੈ।
ਸੀਐਮ ਸਾਹਿਬ, ਜੋ ਸਰਵੇ ਹੋ ਰਹੇ ਨੇ।
ਇੱਕ ਮਿੰਟ ਸਰ, ਮੈਨੂੰ ਪੂਰੀ ਗੱਲ ਕਰ ਲੈਣ ਦਿਓ।
ਦੋ ਮਿੰਟ, ਦੋ ਮਿੰਟ ਕਰ ਲਾਂਗੇ।
ਇੱਕ ਮੁੰਡੇ ਦਾ ਇੱਕ ਮੁੰਡਾ ਨਸ਼ਾ ਕਰਨ ਲੱਗ ਗਿਆ ਤਾਂ ਬਾਪ ਨੂੰ ਮਾਰ ਦੇਣਾ ਹੈ। ਮੇਰਾ ਆਪਣੇ ਪਰਿਵਾਰ ਤੇ ਆਪ, ਮੇਰਾ ਮੁੰਡਾ ਇੱਥੇ ਖੜਾ ਹੈ, ਮੇਰਾ ਦੂਸਰਾ ਮੁੰਡਾ ਖੜਾ ਹੈ, ਮੇਰੀ ਵਾਈਫ ਹੈ, ਮੇਰੇ ਪਰਿਵਾਰ ਦੇ ਵਿੱਚ ਪੈਸਾ ਕੋਈ ਆਇਆ ਹੋਵੇ ਤਾਂ ਮੈਨੂੰ ਸਜ਼ਾ ਦੇ ਦਿਓ, ਫਾਂਸੀ ਟੰਗ ਦਿਓ, ਮੈਂ ਇਲੈਕਸ਼ਨ ਹੀ ਨਹੀਂ ਲੜਦਾ। ਲੇਕਿਨ ਇਹ ਕਿਆ ਗੱਲ ਹੈ ਕਿ ਕਿਸੇ ਨੂੰ ਪੈਸਾ ਫੜਿਆ, ਕਿਸੇ ਦੇ ਘਰ 'ਤੇ ਫੜਿਆ, ਉਹਦਾ ਫਲੈਟ ਵੀ ਨਹੀਂ ਜਿੱਥੇ ਤੇ ਫੜਿਆ, ਫਿਰ ਮੈਨੂੰ ਕਾਹਦੇ ਵਾਸਤੇ ਵਿੱਚ ਘੜੀਸਿਆ ਜਾ ਰਿਹਾ? ਮੇਰੀਆਂ ਫੋਟੋਆਂ ਕਾਹਦੇ ਵਾਸਤੇ ਇਹ ਕੇਜਰੀਵਾਲ ਪਾਉਂਦਾ ਨਾਲ? ਮੈਨੂੰ ਇਹਦੇ ਪਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਨੂੰ ਇਹਦੇ ਪਰ ਮਾਨਹਾਨੀ ਦਾ ਦਾਅਵਾ ਕਰਨਾ ਪੈਣਾ। ਇਹ ਬੰਦਾ ਫਰਾਡ ਹੈ। ਹਰ ਕਿਸੇ ਨੂੰ ਇਲੈਕਸ਼ਨ ਦੇ ਵਿੱਚ ਜਿੱਦਣ ਤੱਕ ਇਲੈਕਸ਼ਨ ਚੱਲਦਾ ਉੱਦਣ ਤੱਕ ਬਦਨਾਮ ਕਰਦਾ, ਬਾਅਦ 'ਚ ਗੋਡੇ ਟੇਕ ਦਿੰਦਾ, ਮਾਫੀ ਮੰਗ ਲੈਂਦਾ। ਤੁਹਾਡੇ ਸਾਹਮਣੇ ਮਜੀਠੇ 'ਤੇ ਭੱਜਿਆ। ਮੈਂ ਕਿ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਤੂੰ ਉਸ ਦਿਨ ਅਸਤੀਫਾ ਦੇਤਾ ਸੀ ਜਿਸ ਦਿਨ ਇਹਨੇ ਮਾਫੀ।
को सोर्सेज बता रहे हैं आपकी पार्टी में कि पहले कलेक्टिव लीडरशिप की रणनीति थी, लेकिन अब पार्टी में अंदर खाने ये विचार हो रहा है कि एक चेहरे को आगे किया जाए और आपके नाम पर ही विचार हो रहा है। तो इस स्ट्रेटजी पे कुछ बताएंगे, क्या अंदर खाने चल रहा है?
मुझे ना आप ज़्यादा जानते होंगे मेरी पार्टी को।
नहीं नहीं, मैं तो आपसे पूछ रहा हूँ। <laughs>
ਉਹ ਕੇਜਰੀਵਾਲ ਨੂੰ ਮੈਂ ਕਹਿਣਾ ਚਾਹੁੰਦਾ ਕਿ ਇੱਕ ਪੰਜਾਬੀ ਦਾ ਗੀਤ ਹੈ, ਭਗਵੰਤ ਕੋ ਮਾਨ ਕੋਲ ਖੜ੍ਹ ਕੇ ਉਹਨੂੰ ਯਾਦ ਆ ਗਿਆ ਹੋਣਾ, ਜੇ ਉਹਨੂੰ ਆਉਂਦਾ ਨਹੀਂ, ਪਰ ਕਹਿੰਦਾ ਲਿਆ ਮੈਂ ਤੇਰੇ ਕੇਸ ਬੰਨ੍ਹਦੇ ਆ ਮੇਰੇ ਨਿੱਤ ਦੇ ਸ਼ਰਾਬੀ ਆ ਯਾਰ। ਬੰਨੀ ਜਾ ਭਗਵੰਤ ਮਾਨ ਦੇ case.
Thank you ji, thank you, thank you.